ਤਿਰੂਪਤੀ ਬਾਲਾ ਜੀ ਰੱਥ ਯਾਤਰਾ 14 ਦਸੰਬਰ 2025। ਜੈ ਗੋਵਿੰਦਾ, ਜੈ ਗੋਵਿੰਦਾ। ਕਮਲ ਰੱਥ ਯਾਤਰਾ ਇਸ ਵਾਰ ਭਵਯ ਔਰ ਇੱਕ ਲੁਧਿਆਣਾ ਨਗਰੀ ਚ। ਜੈ ਗੋਵਿੰਦਾ, ਜੈ ਗੋਵਿੰਦਾ, ਜੈ ਗੋਵਿੰਦਾ, ਜੈ ਗੋਵਿੰਦਾ।
ਜਿਹੜੇ ਤਿਰੂਪਤੀ ਬਾਲਾ ਜੀ ਦੇ ਜਿਹੜੀ ਰੱਥ ਯਾਤਰਾ ਨਿਕਾਲੀ ਜਾ ਰਹੀ, ਕਿਉਂਕਿ ਪਿਛਲੀ ਵਾਰੀ ਅਸੀਂ ਦੇਖਿਆ ਸੀਗਾ ਕਿ ਇਸ ਆਹੀ ਸ਼ਹਿਰ ਸੀਗਾ ਔਰ ਰੱਥ ਯਾਤਰਾ ਦੋ ਸੀਗੀ।
ਸਾਨੂੰ ਪਹਿਲਾਂ ਤਾਂ ਜੈ ਗੋਵਿੰਦਾ। ਸਾਰੇ ਪੰਜਾਬ ਵਾਸੀਆਂ ਨੂੰ ਗੋਵਿੰਦਾ ਜੀ ਦੀ ਰੱਥ ਯਾਤਰਾ ਦੀਆਂ ਬਹੁਤ ਬਹੁਤ ਵਧਾਈ, ਜੋ ਕਿ ਲੁਧਿਆਣਾ ਨਗਰੀ ਦੇ ਵਿੱਚ ਨਾਰਥ ਦੀ ਸਾਰਿਆਂ ਨਾਲੋਂ ਵੱਡੀ ਜਿਹੜੀ ਰੱਥ ਯਾਤਰਾ ਹੋਣ ਜਾ ਰਹੀ ਹੈ 14 ਦਸੰਬਰ 2025। ਜਿਹੜੀ ਕਿ ਇਹ ਰੱਥ ਯਾਤਰਾ ਹੈ ਭਵਿਆ ਰੂਪ ਦੇ ਵਿੱਚ ਅਲੌਕਿਕ ਔਰ ਦਿਵਿਆ ਹੈ, ਜੋ ਕਿ ਰੱਥ ਯਾਤਰਾ ਲੁਧਿਆਣਾ ਨਗਰੀ ਵਿੱਚ ਆਪਣੇ ਆਪ ਦੇ ਵਿੱਚ ਇੱਕ ਆਯਾਮ ਸਥਾਪਿਤ ਕਰ ਚੁੱਕੀ ਹੋਈ ਹੈ ਕਿ ਪੂਰਾ ਜਿਹੜਾ ਭਾਰਤ ਵਰਸ਼ ਹੈ ਇਸ ਰੱਥ ਯਾਤਰਾ ਦੀ ਇੰਤਜ਼ਾਰ ਕਰਦਾ ਹੈ। ਔਰ ਤੁਸੀਂ ਜਿੱਥੇ ਕਹਿ ਸਕਦੇ ਹੋ ਕਿ ਪਿਛਲੀ ਵਾਰ ਦੀ ਜਿਹੜੀ ਰੱਥ ਯਾਤਰਾ ਸੀ ਉਹ ਕੋਈ ਦੋ ਰੱਥ ਯਾਤਰਾ ਨਹੀਂ, ਉਹ ਇੱਕ ਰੱਥ ਯਾਤਰਾ ਹੀ ਸੀ, ਲੇਕਿਨ ਭਗਵਾਨ ਨੇ ਦੋ ਵਾਰ ਰੱਥ ਤੇ ਵਿਰਾਜਮਾਨ ਹੋ ਕੇ ਲੁਧਿਆਣਾ ਨਗਰੀ ਦੇ ਵਿੱਚ ਆਪਣੀ ਅਪਾਰ ਕਿਰਪਾ ਵਰਸਾਈ ਹੈ। ਲੇਕਿਨ ਇਸ ਵਾਰ ਦੀ ਜਿਹੜੀ ਰੱਥ ਯਾਤਰਾ ਹੈ, ਪ੍ਰਵੀਨ ਅਗਰਵਾਲ ਐਮਕੇ ਭਈਆ, ਉਹਨਾਂ ਦਾ ਪੂਰਾ ਪਰਿਵਾਰ ਔਰ ਉਹਨਾਂ ਦੀ ਪੂਰੀ ਟੀਮ ਰਲ ਕੇ ਅਸ਼ੋਕ ਭਈਆ ਦੇ ਨਾਲ ਅਧਿਅਕਸ਼ਤਾ ਔਰ ਉਹਨਾਂ ਦੇ ਵਿੱਚ ਨਾਲ ਸਾਡੇ ਰਜੀਵ ਗਰਗ, ਮਾਨਯੋਗ ਗਰਗ ਕਲੈਰਿਕ ਵਾਲੇ ਔਰ ਮਹੇਸ਼ ਮਿੱਤਲ ਜੀ, ਜਿਹੜੇ ਕਿ ਆਰਤੀ ਸਟੀਲ ਪ੍ਰਾਈਵੇਟ ਲਿਮਟਿਡ ਦੇ ਐਮਡੀ ਨੇ, ਉਹਨਾਂ ਦੇ ਅਣਥੱਕ ਪ੍ਰਯਾਸ ਦੇ ਨਾਲ ਔਰ ਅੱਜ ਦੀ ਜਿਹੜੀ ਇਹ ਰੱਥ ਯਾਤਰਾ ਦੀ ਤਿਥੀ ਅਨਾਉਂਸ ਹੋਈ ਹੈ 14 ਦਸੰਬਰ 2025, ਪ੍ਰਵੀਨ ਅਗਰਵਾਲ ਐਮਕੇ ਔਰ ਸਾਡੀ ਪੂਰੀ ਸ਼੍ਰੀ ਤਿਰੂਪਤੀ ਬਾਲਾ ਜੀ ਟਰਸਟ, ਜਿਹੜੇ ਕਿ ਕਹਿ ਸਕਦੇ ਹਾਂ ਕਿ ਅੱਜ ਇਹ ਰੱਥ ਯਾਤਰਾ ਇੱਕ ਨਹੀਂ ਭਵਿਆ ਰੂਪ ਦੇ ਵਿੱਚ ਜਿਹੜੀ ਹੈ ਲੁਧਿਆਣਾ ਨਗਰੀ ਚੋਂ ਨਿਕਾਲੀ ਜਾ ਰਹੀ ਹੈ ਜੀ।
ਔਰ ਦੂਸਰਾ, ਇਸ ਰੱਥ ਯਾਤਰਾ ਦੇ ਬੇਸਿਕ ਮਾਧਿਅਮ ਕੀ ਰਹਿੰਦਾ ਵਾ ਔਰ ਇਹਦੇ ਪਿੱਛੇ ਮਕਸਦ ਕੀ ਹੈ ਸਰ? ਕਿਉਂਕਿ ਰੱਥ ਯਾਤਰਾ ਤਾਂ ਹੋਰ ਵੀ ਨਿਕਲਦੀਆਂ ਨੇ, ਰੱਥ ਯਾਤਰਾ ਨਿਕਾਲਣ ਦੇ ਪਿੱਛੇ ਮਕਸਦ ਕੀ ਹੈ?
ਮੈਂ ਸਾਨੂੰ ਪਹਿਲਾਂ ਮਕਸਦ ਦੀ ਜੇ ਗੱਲ ਕਰਾਂ ਤਾਂ ਮੈਂ ਖੁਦ ਤਿਰੂਪਤੀ ਬਾਲਾ ਜੀ ਨਹੀਂ ਗਿਆ, ਮੈਂ ਖੁਦ ਤਿਰੂਪਤੀ ਬਾਲਾ ਜੀ ਦੇ ਤੀਰਥ ਧਾਮ ਨਹੀਂ ਗਿਆ, ਲੇਕਿਨ ਤਿਰੂਪਤੀ ਬਾਲਾ ਭਗਵਾਨ ਨੇ, ਵੈਂਕਟੇਸ਼ਵਰ ਸਵਾਮੀ ਨੇ ਇੰਨੀ ਕਿਰਪਾ ਕੀਤੀ ਹੈ ਕਿ ਦੋਨੋਂ ਹੱਥ ਫੜ ਕੇ ਆਪਣੀ ਗੋਦ ਦੇ ਵਿੱਚ ਬਿਠਾ ਕੇ ਆਸ਼ੀਰਵਾਦ ਦੇ ਕੇ ਇਹ ਚੌਥੀ ਰੱਥ ਯਾਤਰਾ ਨਿਕਾਲ ਰਹੇ ਨੇ। ਔਰ ਐਸੇ ਲੁਧਿਆਣਾ ਦੇ ਐਸੇ ਕਈ ਸਨਾਤਨੀ ਨੇ ਜਿਹੜੇ ਕਿ ਤ੍ਰਿਮਲਾ ਦੀ ਧਰਤੀ ਨਹੀਂ ਜਾ ਪਾਉਂਦੇ, ਲੇਕਿਨ ਭਗਵਾਨ ਉਹਨਾਂ ਨੂੰ ਆਪ ਚੱਲ ਕੇ 3800 ਕਿਲੋਮੀਟਰ ਤੋਂ ਭਗਵਾਨ ਆਪ ਆਉਂਦੇ ਨੇ, ਕਿਉਂਕਿ ਜਿਹੜੇ ਭਗਵਾਨ ਦੇ ਸਵਰੂਪ ਨੇ ਉਹ ਟੀਟੀਡੀ ਮੰਦਿਰ ਜਿਹੜੇ ਹੈ ਜਿਨ੍ਹਾਂ ਦੇ ਸਥਾਪਿਤ ਹੈ ਦਿੱਲੀ ਦੇ ਵਿੱਚ, ਉੱਥੋਂ ਹੀ ਇਹ ਭਗਵਾਨ ਦੇ ਸਵਰੂਪ ਆਉਂਦੇ ਨੇ ਔਰ ਆ ਕੇ ਭਗਵਾਨ ਨੂੰ ਜਿਹੜੇ ਇੱਥੇ ਵਿਰਾਜਮਾਨ ਹੁੰਦੇ ਨੇ ਰੱਥ ਤੇ, ਲੋਕਾਂ ਦੇ ਉੱਪਰ ਆਪਣੀ ਅਪਾਰ ਕਿਰਪਾ ਬਰਸਾਉਂਦੇ ਨੇ। ਸਾਡਾ ਦੂਸਰਾ ਜਿਹੜਾ ਪ੍ਰਯਾਸ ਹੈ ਕਿ ਜਿਹੜਾ ਸੰਤ ਸਮਾਜ ਹੈ, ਅੱਜ ਸਾਡੇ ਮਾਨਯੋਗ ਸਤਿਕਾਰਯੋਗ ਸ਼ੰਕਰਾਚਾਰਿਆ ਜੀ ਮਹਾਰਾਜ ਨੇ ਜਿਨ੍ਹਾਂ ਦੇ ਸਾਨਿਧਿ ਔਰ ਪੂਰੇ ਸੰਤ ਸਮਾਜ ਦੇ ਅਧਿਅਕਸ਼ਤਾ ਦੇ ਵਿੱਚ ਜਿਹੜੀ ਅੱਜ ਤਿਥੀ ਅਨਾਉਂਸ ਕੀਤੀ ਗਈ ਹੈ ਕਿ ਸੰਤ ਸਮਾਜ ਦਾ ਜਿਹੜਾ ਕਿ ਹਮੇਸ਼ਾ ਔਰਾ ਹੈ ਉਹ ਸਾਰਿਆਂ ਦੇ ਪਰਿਵਾਰ ਦੇ ਉੱਪਰ ਬਣਿਆ ਰਹੇ। ਔਰ ਤੀਸਰੀ ਜਿਹੜੀ ਸਾਨੂੰ ਸਾਰਿਆਂ ਨਾਲੋਂ ਵੱਡੀ ਅਹਿਮ ਹੈ ਕਿ ਇਹ ਰੱਥ ਯਾਤਰਾ ਜਿਹੜੀ ਕਿ ਸਾਡੀ ਯੁਵਾ ਪੀੜ੍ਹੀ ਨਸ਼ਿਆਂ ਦੇ ਵਿੱਚ ਕਿਤੇ ਨਾ ਕਿਤੇ ਜਾ ਰਹੀ ਹੈ, ਉਹ ਸਾਡੇ ਸਨਾਤਨ ਨਾਲ ਜੁੜੇ, ਸਾਡੀ ਰੱਥ ਯਾਤਰਾ ਦੇ ਮਾਧਿਅਮ ਰਾਹੀਂ ਭਗਵਾਨ ਨਾਲ ਜੁੜੇ, ਭਗਵਾਨ ਨੂੰ ਪ੍ਰੇਮ ਕਰਨ ਔਰ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੇ ਹੋਏ ਜਿਹੜੀ ਹੈ ਰੱਥ ਯਾਤਰਾ ਯੁਵਾ ਪੀੜ੍ਹੀ ਦੇ ਘਰ ਘਰ ਤੱਕ ਪਹੁੰਚੇ ਔਰ ਹਰ ਕਿਸੇ ਘਰ ਦੇ ਵਿੱਚ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਗੂੰਜਿਆ ਜਾਵੇ। ਜੈ ਗੋਵਿੰਦਾ, ਜੈ ਗੋਵਿੰਦਾ ਦੇ ਨਾਰੇ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜਾ ਨੌਜਵਾਨ ਪੀੜ੍ਹੀ ਨਸ਼ੇ 'ਚ ਡੁੱਬਦੀ ਜਾ ਰਹੀ ਹੈ, ਉਹ ਆਸਥਾ 'ਚ ਡੁੱਬੇ?
ਬਿਲਕੁਲ ਇਹੀ ਚਾਹੁੰਦੇ ਹਾਂ ਜੀ, ਕਿਉਂਕਿ ਸਾਡਾ ਕੱਲੇ ਕੱਲੇ ਦਾ ਇੱਕੋ ਖਾਸ ਕਰਕੇ ਮਾਤਾ ਪਿਤਾ ਦਾ ਇੱਕੋ ਹੀ ਸੁਪਨਾ ਹੁੰਦਾ ਹੈ ਕਿ ਸਾਡਾ ਜਿਹੜਾ ਬੇਟਾ ਹੈ, ਬੇਟੀ ਹੈ, ਉਹ ਚੰਗੇ ਰਸਤੇ ਤੇ ਜਾਵੇ ਔਰ ਚੰਗੇ ਰਸਤੇ ਵਿੱਚ ਜਾ ਕੇ ਆਪਣੇ ਦੁਨੀਆ ਦੇ ਵਿੱਚ ਨਾਮ ਕਮਾਵੇ ਔਰ ਨਾਮ ਸਿਮਰਨ ਦੇ ਨਾਲ ਜੁੜਨ ਹੀ ਪਰਮਪਿਤਾ ਪਰਮਾਤਮਾ ਦਾ ਜਿਹੜਾ ਹੈ ਪ੍ਰਕਾਸ਼ ਦਾ ਗਿਆਨ ਹੁੰਦਾ ਹੈ ਔਰ ਰੱਥ ਯਾਤਰਾ ਇੱਕ ਇਹੀ ਮਾਧਿਅਮ ਹੈ ਔਰ ਸ਼੍ਰੀ ਤਿਰੂਪਤੀ ਬਾਲਾ ਜੀ ਟਰਸਟ ਜਿਹੜੀ ਹੈ ਉਹ ਇਸੇ ਮਾਧਿਅਮ ਦਾ ਬਹੁਤ ਵੱਡਾ ਕਾਰਨ ਹੈ। ਔਰ ਮੈਂ ਆਪਣੇ ਵੱਲੋਂ ਆਪਣੀ ਪੂਰੀ ਟੀਮ, ਖਾਸ ਕਰਕੇ ਪ੍ਰਿੰਸ ਵਾਲੀਆ ਜੀ, ਬੌਬੀ ਕਾਂਸਲ ਜੀ, ਕਰਨ ਨਾਗਪਾਲ, ਜੈ ਸਚਦੇਵਾ ਔਰ ਉਹਨਾਂ ਦੀ ਪੂਰੀ ਸਮੁੱਚੀ ਟੀਮ ਜਿਹੜੀ ਸਾਡਾ ਬਿਮਲ ਹਰਜਾਈ, ਜਿੰਨੇ ਮੇਰੇ ਨਾਲ ਹੋਰ ਪਦਾਧਿਕਾਰੀ ਨੇ, ਐਮਕੇ ਭਈਆ ਦਾ ਔਰ ਅਸ਼ੋਕ ਅਗਰਵਾਲ ਜੀ ਦਾ ਮੇਰੇ ਉੱਪਰ ਆਸ਼ੀਰਵਾਦ ਹੈ, ਜਿਨ੍ਹਾਂ ਨੇ ਕਿ ਇਹ ਰੱਥ ਯਾਤਰਾ ਨੂੰ ਇੱਕ ਸਮੁੱਚੇ ਤੌਰ ਤੇ ਕੀਤਾ। ਔਰ ਮੈਂ ਇਸ ਵਾਰ ਪੱਤਰਕਾਰਾਂ ਨੂੰ ਵੀ ਬੇਨਤੀ ਕਰਦਾ ਹਾਂ, ਸਭ ਦਾ ਬਹੁਤ ਬਹੁਤ ਧੰਨਵਾਦ ਦਿੰਦਾ ਕਿ ਜਿਹੜੇ ਕਿ ਇਸ ਰੱਥ ਯਾਤਰਾ ਨੂੰ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਇਹ ਸਾਰੀ ਰੱਥ ਯਾਤਰਾ ਘਰ ਘਰ ਤੱਕ ਪਹੁੰਚੇਗੀ। ਇੱਕ ਕੱਲਾ ਕੱਲਾ ਜਣਾ ਇਸ ਵਾਰ ਜਿਹੜਾ ਹੈ ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ ਦੀ ਦਰਸ਼ਨ ਕਰੇਗਾ ਔਰ ਆਪਣੇ ਜਿਹੜੇ ਭਾਗਿਆਂ ਨੂੰ ਚਮਕਾਏਗਾ ਜੀ।
ਯਾਤਰਾ ਦੀ ਡੇਟ ਤੇ ਰੂਟ ਕੀ ਰਹੇਗਾ?
ਨਿਮੰਤਰਣ ਲੋਕਾਂ ਨੂੰ,
ਰੱਥ ਯਾਤਰਾ ਦੀ ਜਿਹੜੀ ਡੇਟ ਹੈ ਜੀ 14 ਦਸੰਬਰ, ਦਿਨ ਰਵੀਵਾਰ 2025। ਇਹ ਜਿਹੜੀ ਰੱਥ ਯਾਤਰਾ ਹੈ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਸ਼ੁਰੂ ਹੋਣੀ ਹੈ ਔਰ ਉਸ ਤੋਂ ਬਾਅਦ ਇਹ ਰੱਥ ਯਾਤਰਾ ਚੱਲਦੀ ਹੋਈ ਆਪਣਾ ਫੁਹਾਰੇ ਵਾਲਾ ਚੌਂਕ, ਫੁਹਾਰੇ ਵਾਲੇ ਚੌਂਕ ਤੋਂ ਟੂਵਰਡਸ ਜਾਏਗੀ ਜੀ ਰੂਪ ਸਕੁਏਅਰ, ਕੁਮਾਰ ਮੰਡੀ ਹੁੰਦੀ ਹੋਈ ਇਹ ਸਰਦਾਰ ਜਵੈਲਰਸ, ਸਰਦਾਰ ਜਵੈਲਰਸ ਤੋਂ ਹੁੰਦੀ ਹੋਈ ਆਰਤੀ ਚੌਂਕ, ਆਰਤੀ ਚੌਂਕ ਤੋਂ ਰੱਥ ਯਾਤਰਾ ਹੁੰਦੀ ਹੋਈ ਬਹੁਤ ਅਨੰਨਿਆ ਭਗਤ ਗੋਵਿੰਦਾ ਜੀ ਦੇ ਪ੍ਰਵੀਨ ਅਗਰਵਾਲ ਐਮਕੇ, ਬੱਲੀ ਭਈਆ, ਅਸ਼ੋਕ ਅਗਰਵਾਲ ਜੀ ਦੇ ਕਾਰਿਆ ਸਥਲ, ਜਿੱਥੇ ਕਿ ਬਰਨਾਲਾ ਆਟੋਮੋਬਾਈਲਸ ਦੇ ਨਾਲ ਜਿਹੜਾ ਉਹਨਾਂ ਦਾ ਇੱਕ ਕਾਰਿਆ ਸਥਲ ਹੈ, ਇਸ ਵਾਰ ਦੀ ਰੱਥ ਯਾਤਰਾ ਉੱਥੇ ਸੰਪੰਨ ਹੋਣੀ ਹੈ। ਐਮਕੇ ਅਗਰਵਾਲ ਜੀ ਵੱਲੋਂ ਜਿਹੜਾ ਪੂਰਾ ਉੱਥੇ ਲਾਸਟ ਦਾ ਜਿਹੜਾ ਉੱਥੇ ਇੰਤਜ਼ਾਮ ਕੀਤਾ ਗਿਆ, ਜਿੱਥੇ ਭਗਵਾਨ ਦਾ ਆ ਕੇ ਵਿਸ਼ਰਾਮ ਹੋਣਾ ਹੈ, ਮਹਾ ਆਰਤੀ ਹੋਣੀ ਹੈ, 56 ਭੋਗ ਲਗਾਏ ਜਾਣੇ ਹੈ, ਸਾਰਿਆਂ ਨੂੰ ਉੱਥੇ ਮਹਾ ਪ੍ਰਸ਼ਾਦ ਦਿੱਤਾ ਜਾਏਗਾ ਜੀ।
ਲੋਕਾਂ ਨੂੰ ਨਿਮੰਤਰਣ।
ਸਾਰਿਆਂ ਨੂੰ ਨਿਮੰਤਰਣ ਇੱਕ ਇਹੀ ਹੈ ਜੀ ਕਿ ਆਓ ਆਪਾਂ ਰਲ ਕੇ ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ ਦੀ ਰੱਥ ਯਾਤਰਾ ਦੇ ਵਿੱਚ 14 ਤਰੀਕ ਨੂੰ ਸੰਮਿਲਿਤ ਹੋ ਕੇ ਭਗਵਾਨ ਸ਼੍ਰੀ ਵੈਂਕਟੇਸ਼ਵਰ ਸਵਾਮੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਜੈ ਗੋਵਿੰਦਾ।
ਇਹ ਬਹੁਤ ਦੂਰ, ਮਤਲਬ ਕਿ ਕਈ ਲੋਕ ਜਾ ਨਹੀਂ ਪਾਉਂਦੇ, ਤੇ ਮੈਂ ਤਾਂ ਕਾਫੀ ਵਾਰ ਗਿਆ ਉੱਥੇ, ਔਰ ਉਹਨਾਂ ਦੇ ਦਰਸ਼ਨ ਦੇ ਨਾਲ ਹੀ, ਕੇਵਲ ਦਰਸ਼ਨ ਦੇ ਨਾਲ ਹੀ ਲੋਕਾਂ ਦਾ ਬਹੁਤ ਭਲਾ ਹੁੰਦਾ। ਔਰ ਜਿਹੜੇ ਬੰਦੇ ਇਹਨਾਂ ਨੂੰ ਆਪਣੇ ਮਨ ਤੋਂ, ਦਿਲ ਤੋਂ, ਕਿ ਫਾਰਮੈਲਿਟੀ 'ਚ ਨਹੀਂ, ਦਿਲੋਂ ਧਿਆਉਂਦੇ ਆ, ਤੇ ਉਹਨਾਂ ਦਾ ਉਹ ਆਪੇ। ਕਈ ਮਿਸਾਲਾਂ ਹੈਗੀਆਂ ਲੁਧਿਆਣੇ 'ਚ, ਜਦੋਂ ਦੀਆਂ ਚਾਰ ਰੱਥ ਯਾਤਰਾ ਇੱਥੋਂ ਨਿਕਲੀਆਂ ਤੇ ਉਹਨਾਂ ਦੇ ਕੀ ਮਤਲਬ ਕਿ ਦੁੱਖ ਕੱਟੇ ਜਾਂਦੇ ਆ, ਫਾਈਨਾਂਸ਼ੀਅਲੀ ਬਹੁਤ ਸਟਰੋਂਗ ਹੋ ਜਾਂਦੇ ਆ। ਦੇਖੋ, ਜਿਹੜਾ ਕਸ਼ਟ ਆ ਫਾਈਨਾਂਸ ਕਰਕੇ ਆਉਂਦਾ। ਇਹ ਭਗਵਾਨ ਹੈਗੇ ਆ ਕੁਬੇਰ ਜੀ, ਇਹ ਸਭ ਦੇ ਉੱਤੇ ਬੜੀ ਕਿਰਪਾ ਕਰਦੇ ਆ, ਜਿਹੜੇ ਕਿ ਜਦੋਂ ਆਪਣੇ ਦਿਲੋਂ ਇੱਕਦਮ ਬੰਦਾ ਕਰਦਾ ਤੇ ਉਹ ਫਿਰ ਜਿਹੜੇ ਗੋਵਿੰਦਾ ਹੈਗੇ ਆ, ਇਹ ਰੂਪ ਹੈਗੇ ਸਾਡੇ ਕ੍ਰਿਸ਼ਨ ਭਗਵਾਨ ਜੀ ਦਾ, ਵਿਸ਼ਨੂੰ ਜੀ ਦਾ। ਔਰ ਤੁਸੀਂ ਉੱਥੇ ਦੇਖੋ ਕਿੰਨੀ ਸ਼ਕਤੀ ਹੈਗੀ ਹੈ। ਜੇ ਅਸੀਂ ਤਾਂ ਮੈਂ ਗਿਆ ਕਈ ਵਾਰ, ਲੋਕ ਆਪਣੀ ਉੱਥੇ ਸਭ ਤੋਂ ਜ਼ਿਆਦਾ ਬਿਊਟੀ ਸਮਝਦੇ ਬਾਲਾਂ ਨੂੰ। ਉਹਨਾਂ ਕੋਲ ਸਭ ਤੋਂ ਪੈਸੇ ਦੀ ਵੈਲਿਊ ਘੱਟ ਹੈ। ਜਿਹੜਾ ਬੰਦਾ ਆਪਣੇ ਬਾਲ ਦਾਨ ਕਰਦਾ, ਉਹ ਸਭ ਤੋਂ ਜ਼ਿਆਦਾ ਦਾਨ ਗਿਣਿਆ ਜਾਂਦਾ, ਉਹਦੇ ਉੱਤੇ ਬਹੁਤ ਕਿਰਪਾ ਹੁੰਦੀ ਹੈ।
ਅੱਛਾ ਸਰ, ਪਿਛਲੀ ਵਾਰੀ ਤੁਹਾਡੇ ਵੱਲੋਂ ਇੱਕ ਰੱਥ ਯਾਤਰਾ ਕੱਢੀ ਗਈ ਸੀ ਔਰ ਦੂਸਰੀ ਰੱਥ ਯਾਤਰਾ ਸ਼ੇਰੂ ਜੀ ਵੱਲੋਂ, ਇਹ ਕਿੱਥੇ ਕਮੀ ਰਹਿ ਗਈ ਸੀ ਔਰ ਕਿਉਂ?
ਕੋਈ ਕਮੀ ਨਹੀਂ ਸੀਗੀ। ਉਹ ਸ਼ੇਰੂ ਦੀ ਹੀ ਰੱਥ ਯਾਤਰਾ ਸੀ, ਜਿਹੜੀ ਸ਼ੇਰੂ ਨੇ ਕੱਢੀ ਸੀ, ਉਹ ਪ੍ਰਵੀਨ ਦੀ ਰੱਥ ਯਾਤਰਾ ਸੀਗੀ। ਕੁਝ ਕਾਰਨਾਂ ਕਰਕੇ ਕਈ।